ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਸਾਡੀ ਟੀਮ ਪਹੁੰਚੀ ਆ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮੋਹਲਾਂ ਵਿਖੇ ਤੇ ਅਸੀਂ ਤੁਹਾਨੂੰ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਮੋਹਲਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਵਾਇਆ ਪੰਨੀਵਾਲਾ ਅਬੋਹਰ ਰੋਡ ਤੇ ਸਥਿਤ ਹੈ। ਇਹ ਤਹਿਸੀਲ ਮਲੋਟ ਤੋਂ 24 ਕਿਲੋਮੀਟਰ, ਸ਼੍ਰੀ ਮੁਕਤਸਰ ਸਾਹਿਬ ਤੋਂ 32 ਕਿਲੋਮੀਟਰ, ਅਬੋਹਰ ਤੋਂ 23 ਕਿਲੋਮੀਟਰ ਅਤੇ ਬੰਗਲਾ ਫਾਜ਼ਿਲਕਾ ਤੋਂ 34 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਅਗਰ ਇੱਥੋਂ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤੇ ਪੰਨੀਵਾਲਾ, ਘੜਿਆਣਾ, ਰੱਤਾ ਟਿੱਬਾ, ਕਰਮ ਪੱਟੀ, ਰਾਣੀਵਾਲਾ ਅਤੇ ਮਿੱਡਾ ਪਿੰਡ ਲੱਗਦੇ ਹਨ। ਅਗਰ ਇਸ ਪਿੰਡ ਦੇ ਇਤਿਹਾਸਕ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਪਿੰਡ ਕੋਈ 500-600 ਸਾਲ ਪਹਿਲਾਂ ਰਾਜਸਥਾਨ ਤੋਂ ਆ ਕੇ ਰਾਜਪੂਤ ਬਰਾਦਰੀ ਨੇ ਵਸਾਇਆ। ਉਹਨਾਂ ਦੇ ਪੁਰਾਣੇ ਬਜ਼ੁਰਗਾਂ ਦੀ ਅੱਲ ਸੀ ਮੋਹਲ ਤੇ ਉਹਨਾਂ ਦੇ ਨਾਮ ਤੇ ਪਿੰਡ ਦਾ ਨਾਮ ਮੋਹਲ ਰੱਖਿਆ ਗਿਆ। ਵੰਡ ਤੋਂ ਪਹਿਲਾਂ ਇਸ ਨੂੰ ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਫਾਜ਼ਿਲਕਾ ਲੱਗਦੀ ਸੀ। ਵੰਡ ਤੋਂ ਪਹਿਲਾਂ ਇਹ ਤਕਰੀਬਨ ਮੁਸਲਮ ਭਾਈਚਾਰੇ ਦਾ ਪਿੰਡ ਸੀ। ਗੱਲ ਕਰੀਏ ਇੱਥੋਂ ਦੇ ਵਸਿੰਦਿਆਂ ਦੀ ਤਾਂ ਵਰਿਆਮ ਖਾਂ ਮੋਹਲ ਤੇ ਹਾਜੀ ਇਸਮਾਇਲ ਖਾਂ ਮੋਹਲ ਦੋ ਭਰਾ ਸਨ। ਵਰਿਆਮ ਖਾਂ ਦੇ ਦੋ ਪੁੱਤਰ ਸਨ, ਹਾਜੀ ਨਵਾਬ ਖਾਂ ਮੋਹਲ ਅਤੇ ਮੀਆਂ ਯੂਸਫ ਖਾਂ ਮੋਹਲ। ਉਸ ਸਮੇਂ ਹਾਜੀ ਨਵਾਬ ਖਾਂ ਮੋਹਲ ਪਿੰਡ ਮੋਹਲਾਂ ਦੇ ਨੰਬਰਦਾਰ ਸਨ। ਇਸਮਾਇਲ ਖਾਨ ਮੋਹਲ ਜੀ ਦੇ ਪੁੱਤਰ ਜਾਨ ਮੁਹੰਮਦ, ਸ਼ਾਨ ਮੁਹੰਮਦ ਅਤੇ ਖਾਨ ਮੁਹੰਮਦ ਸਨ। ਖਾਨ ਮੁਹੰਮਦ ਮੋਹਲ ਤੇ ਸ਼ਾਨ ਮੁਹੰਮਦ ਮੋਹਲ 1947 ਦੀ ਵੰਡ ਵੇਲੇ ਜਦੋਂ ਮੋਹਲਾਂ ਤੋਂ ਕਾਫਲਾ ਗਿਆ ਤਾਂ ਫਾਜ਼ਿਲਕਾ ਦੇ ਘੰਟਾ ਘਰ ਕੋਲ ਪਹੁੰਚੇ ਤਾਂ ਉੱਥੇ ਕਾਫਲੇ ਤੇ ਹਮਲਾ ਹੋ ਗਿਆ, ਜਿਸ ਵਿੱਚ ਉਹ ਫੌਤ ਹੋ ਗਏ ਸਨ। ਗੱਲ ਕਰੀਏ ਤਾਂ ਇਹ ਬਹੁਤ ਵੱਡੇ ਲੈਂਡਲਾਰਡ ਘਰਾਣੇ ਸਨ। ਇਹਨਾਂ ਨੂੰ ਵੰਡ ਤੋਂ ਬਾਅਦ ਦੀਪਾਲਪੁਰ, ਜ਼ਿਲ੍ਹਾ ਓਕਾੜਾ ਵਿੱਚ ਅਲਾਟਮੈਂਟ ਹੋਈ। ਅੱਜ ਇਹਨਾਂ ਦੇ ਪਰਿਵਾਰ ਬਹਾਵਲਦਾਸ, ਤਹਿਸੀਲ ਦੀਪਾਲਪੁਰ, ਬਸਤੀ ਮੋਹਲ, ਮੌਜਾ ਨਾਥੇਵਾਲਾ, ਬਹਾਵਲ ਨਗਰ ਅਤੇ ਇਸ ਤੋਂ ਇਲਾਵਾ 415 ਗਾਫ ਬੇ, ਤਹਿਸੀਲ ਤਾਂਦਲਾ, ਜ਼ਿਲ੍ਹਾ ਫੈਸਲਾਬਾਦ ਦੇ ਵਿੱਚ ਇਹ ਪਰਿਵਾਰ ਆਬਾਦ ਹਨ। ਵੰਡ ਤੋਂ ਬਾਅਦ ਵੀ ਇਹਨਾਂ ਦੇ ਪਰਿਵਾਰਾਂ ਦਾ ਲਹਿੰਦੇ ਪੰਜਾਬ ਦੇ ਵਿੱਚ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਵਿੱਚ ਮੀਆਂ ਮਨਜ਼ੂਰ ਮੋਹਲ MPA ਸੱਤ ਵਾਰ ਅਤੇ ਇਸ ਤੋਂ ਇਲਾਵਾ ਡਿਪਟੀ ਸਪੀਕਰ ਪੰਜਾਬ ਮੀਆਂ ਮੁਹੰਮਦ ਖਾਂ ਮੋਹਲ, DC retired, Mian Ajmal Mohal, ਤਹਿਸੀਲਦਾਰ, ਮੀਆਂ ਆਸਫ ਮਨਜ਼ੂਰ ਮੋਹਲ, MPA ਦੋ ਵਾਰ, ਮੇਜਰ ਰਿਟਾਇਰਡ ਇਜਾਜ਼ ਅਹਿਮਦ ਮੋਹਲ ਪੀਪਲਜ਼ ਪਾਰਟੀ ਵੱਲੋਂ ਇਲੈਕਸ਼ਨ ਲੜ ਚੁੱਕੇ ਹਨ। ਮੀਆਂ ਅਫਤਾਬ ਮੋਹਲ, DSP, cancer Muhammad Mohal, chairman union council ਅਤੇ ਫਸਟ ਕਲਾਸ ਕ੍ਰਿਕਟ ਮੁਲਤਾਨ, ਮੀਆਂ ਆਜ਼ਮ ਮੁਹੰਮਦ ਮੋਹਲ, ਇੰਸਪੈਕਟਰ ਦਾ ਨਾਮ ਜ਼ਿਕਰਯੋਗ ਹੈ। ਹਾਜੀ ਨਵਾਬ ਖਾਂ ਤੋਂ ਬਾਅਦ ਹਾਜੀ ਲਾਲ ਖਾਂ ਜੀ ਨੰਬਰਦਾਰ, ਉਹਨਾਂ ਦਾ ਵੀ ਵੱਡਾ ਨਾਮ ਹੈ। ਬਾਕੀ ਮੋਹਲ ਖਾਨਦਾਨ ਦੇ ਸਾਰੇ ਪਰਿਵਾਰ ਦਾ ਹੀ ਬਹੁਤ ਵੱਡਾ ਰੁਤਬਾ ਹੈ। ਵੰਡ ਤੋਂ ਪਹਿਲਾਂ ਮੋਹਲਾਂ ਦੇ ਆਉਣ ਜਾਣ ਵਾਲੇ ਰਸਤਿਆਂ ਦੇ ਉੱਪਰ ਬੋਰਡ ਲੱਗੇ ਹੁੰਦੇ ਸਨ, ਜਿਨ੍ਹਾਂ ਉੱਪਰ ਲਿਖਿਆ ਹੁੰਦਾ ਸੀ ਕਿ ਇਸ ਪਿੰਡ ਵਿੱਚ ਦੀ ਕੋਈ ਵੀ ਊਠ ਜਾਂ ਘੋੜੇ ਦੇ ਉੱਪਰ ਬੈਠ ਕੇ ਨਾ ਲੰਘੇ, ਪਿੰਡ ਵੜਨ ਤੋਂ ਪਹਿਲਾਂ ਉਹ ਊਠ ਜਾਂ ਘੋੜੇ ਤੋਂ ਥੱਲੇ ਉਤਰ ਜਾਵੇ। ਮੌਜੂਦਾ ਗੱਲ ਕਰੀਏ ਤਾਂ ਇਸ ਪਿੰਡ ਦਾ ਤਕਰੀਬਨ ਰਕਬਾ 3200-3300 ਕਿੱਲਾ ਹੈ ਤੇ ਇਸ ਪਿੰਡ ਵਿੱਚ ਦੋ ਵੱਡੇ ਛੱਪੜ ਹਨ ਜੋ ਪੁਰਾਣੇ ਹਨ। ਇੱਕ ਛੱਪੜ ਜਿੱਥੋਂ ਮਿੱਡੇ ਨੂੰ ਰਸਤਾ ਜਾਂਦਾ ਹੈ ਅਤੇ ਇੱਕ ਜੋ ਰੱਤਾ ਟਿੱਬਾ ਵਾਲਾ ਰੋਡ ਹੈ, ਉਸ ਦੇ ਨਜ਼ਦੀਕ ਹੈ। ਇਸ ਤੋਂ ਇਲਾਵਾ ਬੱਚਿਆਂ ਦੀ ਪੜ੍ਹਾਈ ਦੇ ਲਈ ਦੋ ਸਰਕਾਰੀ ਸਕੂਲ, ਇੱਕ CGM college ਕਾਫੀ ਮਸ਼ਹੂਰ ਹੈ। ਇਸ ਤੋਂ ਇਲਾਵਾ ਪਿੰਡ ਵਿੱਚ ਵਿਆਹ ਸ਼ਾਦੀਆਂ ਲਈ ਮੈਰਿਜ ਪੈਲਸ, ਕਿਸਾਨਾਂ ਲਈ ਕੋਆਪਰੇਟਿਵ ਸੁਸਾਇਟੀ ਅਤੇ ਕਮਿਊਨਿਟੀ ਹਾਲ ਹੈ। ਪਿੰਡ ਦੇ ਲੋਕ ਗੁਰੂ ਘਰ ਵਿੱਚ ਸ਼ਰਧਾ ਰੱਖਣ ਵਾਲੇ ਹਨ। ਪਿੰਡ ਵਿੱਚ ਚਾਰ ਗੁਰਦੁਆਰਾ ਸਾਹਿਬ ਹਨ, ਜਿੱਥੇ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ ਹੈ। ਵੀਡੀਓ ਵਿੱਚ ਦਿਖਾਈ ਦੇ ਰਿਹਾ ਗੁਰਦੁਆਰਾ ਸਾਹਿਬ, ਇੱਥੇ 1947 ਦੀ ਵੰਡ ਤੋਂ ਪਹਿਲਾਂ ਮਸਜਿਦ ਹੁੰਦੀ ਸੀ। 1947 ਦੀ ਵੰਡ ਤੋਂ ਬਾਅਦ ਇੱਥੇ ਕਾਫੀ ਵੱਡੇ ਘਰਾਣੇ ਆ ਕੇ ਆਬਾਦ ਹੋਏ, ਜਿਨ੍ਹਾਂ ਵਿੱਚ ਸਰਦਾਰ ਇਕਬਾਲ ਸਿੰਘ ਸੰਧੂ, ਜੋ ਕਿ ਲਹਿੰਦੇ ਪੰਜਾਬ ਦੇ ਪਿੰਡ ਸਹਿਜਰਾ ਤੋਂ ਆਏ। ਜਦੋਂ ਉਹ ਇੱਥੇ ਆਏ ਤਾਂ ਉਸ ਸਮੇਂ ਉਹਨਾਂ ਕੋਲ ਚਾਰ ਅਹੁਦੇ ਸਨ, ਜਿਨ੍ਹਾਂ ਵਿੱਚ ਆਨਰੇਰੀ ਮੈਜਿਸਟ੍ਰੇਟ, ਜ਼ੈਲਦਾਰ, ਲਾਹੌਰ ਡਿਸਟ੍ਰਿਕਟ ਬੋਰਡ ਦੇ ਚੇਅਰਮੈਨ ਅਤੇ OBI council ਦੇ ਚੇਅਰਮੈਨ ਸਨ। 1947 ਦੀ ਵੰਡ ਤੋਂ ਬਾਅਦ ਹੁਣ ਤੱਕ ਪਿੰਡ ਦੀ ਨੰਬਰਦਾਰੀ ਉਹਨਾਂ ਦੇ ਪਰਿਵਾਰ ਕੋਲ ਹੀ ਹੈ। ਸਰਦਾਰ ਇਕਬਾਲ ਸਿੰਘ ਜੀ ਤੋਂ ਬਾਅਦ ਉਹਨਾਂ ਦੇ ਪੁੱਤਰ ਸਰਦਾਰ ਗੁਰਦਿਆਲ ਸਿੰਘ ਜੀ ਨੰਬਰਦਾਰ ਅਤੇ ਸਰਦਾਰ ਗੁਰਦਿਆਲ ਸਿੰਘ ਜੀ ਤੋਂ ਬਾਅਦ ਉਹਨਾਂ ਦੇ ਸਪੁੱਤਰ ਅਮਨਪ੍ਰੀਤ ਸਿੰਘ ਸੰਧੂ ਜੀ ਮੋਹਲਾਂ ਪਿੰਡ ਦੇ ਮੌਜੂਦਾ ਨੰਬਰਦਾਰ ਹਨ।
ਇਸ ਤੋਂ ਇਲਾਵਾ ਜ਼ਿਲ੍ਹਾ ਫੈਸਲਾਬਾਦ ਦੇ ਪਿੰਡ ਸਮੁੰਦਰੀ, ਜਿੱਥੋਂ ਸਰਦਾਰ ਤੇਜਾ ਸਿੰਘ ਸਮੁੰਦਰੀ ਜੀ ਸਨ, ਉਹਨਾਂ ਦੇ ਪਿੰਡ ਤੋਂ ਸਰਦਾਰ ਚੰਨਣ ਸਿੰਘ ਜੀ ਸਮੁੰਦਰੀ, ਉਹਨਾਂ ਦੇ ਪਰਿਵਾਰ ਨੂੰ ਵੀ ਵੰਡ ਤੋਂ ਬਾਅਦ ਦੀ ਅਲਾਟਮੈਂਟ ਪਿੰਡ ਮੋਹਲਾਂ ਦੇ ਵਿੱਚ ਹੋਈ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਇਹ ਉਹਨਾਂ ਦਾ ਪਿੰਡ ਮੋਹਲਾਂ ਦੇ ਵਿੱਚ ਜੱਦੀ ਘਰ ਹੈ। ਇਸ ਤੋਂ ਇਲਾਵਾ ਲਹਿੰਦੇ ਪੰਜਾਬ ਦੇ ਪਿੰਡ ਪੜਾਣਾ ਦੇ ਲੈਂਡਲਾਰਡ ਪਰਿਵਾਰ ਸਰਦਾਰ ਬਿਸ਼ਨ ਸਿੰਘ ਜੀ ਦੇ ਦੋ ਪੁੱਤਰ ਸਰਦਾਰ ਮੇਵਾ ਸਿੰਘ ਅਤੇ ਸਰਦਾਰ ਕਰਤਾਰ ਸਿੰਘ ਜੀ ਨੂੰ ਪਿੰਡ ਮੋਹਲਾਂ ਵਿਖੇ ਅਲਾਟਮੈਂਟ ਹੋਈ। ਸਰਦਾਰ ਮੇਵਾ ਸਿੰਘ ਜੀ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਦੇ ਪੁੱਤਰ ਤੇਜਵੰਤ ਸਿੰਘ ਸੰਧੂ, ਇੰਦਰਜੀਤ ਸਿੰਘ ਸੰਧੂ DSP, Kulwant Singh ਅਤੇ ਕੈਪਟਨ ਜਨਮੇਜਾ ਸਿੰਘ ਅਤੇ ਉਹਨਾਂ ਦੀ ਭੈਣ ਕੁਲਵੰਤ ਕੌਰ ਜੀ ਦਾ ਨਾਮ ਜ਼ਿਕਰਯੋਗ ਹੈ। 1947 ਦੀ ਵੰਡ ਤੋਂ ਪਹਿਲਾਂ ਮੋਹਲਾਂ ਪਿੰਡ ਤੋਂ ਦੌਲਤ ਰਾਮ ਦੌਲੀ ਪਹਿਲਵਾਨ ਬਹੁਤ ਮਸ਼ਹੂਰ ਸਨ, ਜਿਨ੍ਹਾਂ ਦਾ ਭਲਵਾਨੀ ਵਿੱਚ ਬਹੁਤ ਵੱਡਾ ਨਾਮ ਸੀ। ਪ੍ਰਿਥੀਪਾਲ ਸਿੰਘ ਸੰਧੂ, ਜੋ ਕਰਨਪੁਰ ਰਾਜਸਥਾਨ ਹਲਕਾ ਤੋਂ ਚੋਣ ਲੜ ਰਹੇ ਹਨ, ਉਹਨਾਂ ਦਾ ਪਰਿਵਾਰਕ ਪਿਛੋਕੜ ਵੀ ਪਿੰਡ ਮੋਹਲਾਂ ਦਾ ਹੀ ਹੈ। ਇੱਥੋਂ ਦੇ ਜ਼ਿਆਦਾਤਰ ਲੋਕ ਵੰਡ ਤੋਂ ਬਾਅਦ ਹੀ ਇੱਥੇ ਆ ਕੇ ਆਬਾਦ ਹੋਏ ਹਨ ਅਤੇ ਮਿਹਨਤ ਕਰਕੇ ਖੂਬ ਤਰੱਕੀ ਕੀਤੀ ਹੈ। ਇੱਥੋਂ ਦੇ ਬਹੁਤ ਲੋਕ ਵੱਡੇ ਵੱਡੇ ਅਹੁਦਿਆਂ 'ਤੇ ਹਨ। ਕੁਝ ਇੱਥੋਂ ਵੱਡੇ ਸ਼ਹਿਰਾਂ ਤੇ ਬਾਹਰਲੇ ਮੁਲਕਾਂ ਵਿੱਚ ਵੀ ਵੱਸਦੇ ਹਨ। ਸਾਰੇ ਪਿੰਡ ਦੇ ਲੋਕ ਆਪਸ ਵਿੱਚ ਪਿਆਰ ਮਿਲਵਰਤਨ ਨਾਲ ਰਹਿੰਦੇ ਹਨ। ਬੇਸ਼ੱਕ ਵੰਡ ਨੂੰ ਕਾਫੀ ਸਮਾਂ ਹੋ ਗਿਆ, ਪਰ ਮੋਹਲਾਂ ਤੋਂ ਗਏ ਲੋਕ ਵੀ ਅੱਜ ਤੱਕ ਮੋਹਲਾਂ ਨੂੰ ਯਾਦ ਕਰਦੇ ਹਨ। ਇਹ ਵੀਡੀਓ ਇੱਥੋਂ ਗਏ ਹੋਏ ਪਰਿਵਾਰਾਂ ਲਈ ਮੇਰੇ ਵੱਲੋਂ ਇੱਕ ਤੋਹਫ਼ਾ ਹੈ, ਤਾਂ ਕਿ ਉਹ ਆਪਣੇ ਪੁਰਾਣੇ ਪਿੰਡ ਨੂੰ ਦੇਖ ਸਕਣ ਅਤੇ ਮੋਹਲਾਂ ਦੇ ਨਿਵਾਸੀਆਂ ਲਈ ਇੱਕ ਸਾਂਭਣਯੋਗ ਦਸਤਾਵੇਜ਼ ਹੈ, ਤਾਂ ਜੋ ਕਿ ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਜਾਣ ਸਕਣ ਕਿ ਸਾਡੇ ਪਿੰਡ ਦਾ ਇਤਿਹਾਸ ਕੀ ਹੈ। ਵੀਡੀਓ ਬਣਾਉਂਦਿਆਂ ਹੋ ਸਕਦਾ ਕੁਝ ਕਮੀਆਂ ਰਹਿ ਗਈਆਂ ਹੋਣ, ਉਸ ਲਈ ਮਾਫ਼ੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੁਸੀਂ ਸਾਡੀ ਹੌਸਲਾ ਅਫਜ਼ਾਈ ਜ਼ਰੂਰ ਕਰਿਓ। ਇਸ ਵੀਡੀਓ ਨੂੰ ਬਣਾਉਣ ਦੇ ਵਿੱਚ ਸਾਨੂੰ ਨੰਬਰਦਾਰ ਅਮਨਪ੍ਰੀਤ ਸਿੰਘ ਜੈਲਦਾਰ, ਉਹਨਾਂ ਵੱਲੋਂ ਬਹੁਤ ਸਹਿਯੋਗ ਮਿਲਿਆ। ਸਾਡਾ ਅਦਾਰਾ ਉਹਨਾਂ ਦਾ ਧੰਨਵਾਦ ਕਰਦਾ ਹੈ। ਇਸ ਤੋਂ ਇਲਾਵਾ ਮੋਹਲ ਪਰਿਵਾਰ ਦੇ ਵਿੱਚੋਂ ਕੈਸਰ ਮੁਹੰਮਦ ਮੋਹਲ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵੀ ਸਾਨੂੰ ਮੋਹਲ ਪਰਿਵਾਰ ਦੇ ਬਾਰੇ ਕਾਫੀ ਜਾਣਕਾਰੀ ਮੁਹੱਈਆ ਕਰਾਈ।
ਇਸ ਤੋਂ ਇਲਾਵਾ ਇਹ ਵੀਡੀਓ ਬਣਾਉਣ ਦਾ ਸਬੱਬ ਵੀਰ ਨਸੀਰ ਅਹਿਮਦ ਜੋਈਆ ਜੀ ਕਰਕੇ ਹੋਇਆ, ਕਿਉਂਕਿ ਇੱਥੋਂ ਗਏ ਪਰਿਵਾਰਾਂ ਦਾ ਉਹਨਾਂ ਨੇ ਇੰਟਰਵਿਊ ਕਰਕੇ ਸਾਨੂੰ ਭੇਜਿਆ ਸੀ ਤੇ ਉਹਨਾਂ ਪਰਿਵਾਰਾਂ ਨੇ ਖੁਆਇਸ਼ ਕੀਤੀ ਸੀ ਕਿ ਅਸੀਂ ਆਪਣਾ ਪਿੰਡ ਦੇਖਣਾ ਚਾਹੁੰਦੇ ਹਾਂ, ਤੇ ਅਸੀਂ ਇਹ ਵੀਡੀਓ ਉਸ ਕਰਕੇ ਸਾਰੀ ਤਿਆਰ ਕੀਤੀ।